ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਇਸ ਚੈਨਲ ਪਿੰਡ ਦੀ ਬੁਟੀਕ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਾਂਗੇ, ਉਹ ਕਰਾਂਗੇ ਜਿਹੜੀ ਆਪਾਂ ਇਹ ਕੱਟ ਵਾਲੀ ਲੈਸ ਲਗਾਉਂਦੇ ਆ, ਤੇ ਬਿਲਕੁਲ ਇਹਦਾ ਆਸਾਨ ਤਰੀਕਾ, ਸੌਖਾ ਤਰੀਕਾ ਕਿ ਆਪਾਂ ਕਿਹੜੇ ਤਰੀਕੇ ਨਾਲ ਲਾਉਂਦੇ ਆ। ਜਿੰਨਾ ਆਪਣੇ ਕੋਲ ਸ਼ਰਟ ਦਾ ਘੇਰਾ ਵਾ, ਉਨੀ ਆਪਾਂ ਇਹ ਕੱਟ ਵਾਲੀ ਜਿਹੜੀ ਲੈਸ ਆ ਇਹਨੂੰ ਕੱਟ ਕੇ ਰੱਖ ਲੈਣਾ। ਫਿਰ ਜਿੱਥੇ ਤੁਸੀਂ ਲਾਉਣੀ ਆ ਉੱਥੇ ਤੁਸੀਂ ਉਹਦਾ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ ਵੀ ਆਪਾਂ ਇਹਨੂੰ ਕਿੱਥੇ ਲਗਾਉਣਾ। ਜਿੰਨਾ ਵੀ ਆ ਮੰਨ ਲਓ ਆਪਣਾ 2.5 ਇੰਚ ਆਪਾਂ ਥੱਲੇ ਫੋਲਡ ਕਰਨਾ, ਘੇਰਾ ਫੋਲਡ ਕਰਨਾ, ਉਸ ਤੋਂ ਉੱਪਰ ਆਪਾਂ ਕਿੱਥੋਂ ਤੱਕ ਲਗਾਉਣੀ ਆ ਓਨਾ ਤੁਸੀਂ ਇਹਦਾ ਨਿਸ਼ਾਨ ਲਾ ਲੈਣਾ ਇੱਥੇ ਇੱਕ ਦੋਨਾਂ ਸਾਈਡਾਂ ਤੇ। ਤੇ ਆਪਸ ਵਿੱਚ ਇਸ ਨਿਸ਼ਾਨ ਨੂੰ ਇਸ ਤਰ੍ਹਾਂ ਕੱਪੜੇ ਨੂੰ ਫੜ ਕੇ, ਕਮੀਜ਼ ਦੀ ਸ਼ਰਟ ਨੂੰ ਫੜ ਕੇ ਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਕਰ ਲੈਣਾ ਕਿ ਇਹ ਮਤਲਬ ਬਿਲਕੁਲ ਆਪਣਾ ਪੱਧਰਾ ਵਾ। ਇਸ ਤਰ੍ਹਾਂ ਤੁਸੀਂ ਪ੍ਰੈਸ ਨਾਲ ਵੀ ਨਿਸ਼ਾਨ ਲਾ ਸਕਦੇ ਜੇ ਤੇ ਇਸ ਤਰ੍ਹਾਂ ਕਰਕੇ ਤਰੀਜ ਵੀ ਇੱਕ ਬੰਨ੍ਹ ਸਕਦੇ ਜੇ, ਠੀਕ ਆ। ਮੈਂ ਤਰੀਜ ਬੰਨ੍ਹ ਲਈ, ਇਹਦੇ ਉੱਤੇ ਮੈਂ ਮਾਰਕਿੰਗ ਕਰ ਲੂੰਗੀ, ਹੈ ਨਾ, ਮਾਰਕਿੰਗ ਨਾਲ ਨਿਸ਼ਾਨ ਲਾ ਲੂੰਗੀ। ਆਹ ਵੇਖੋ, ਠੀਕ ਹੈ, ਇਸ ਤਰੀਕੇ ਨਾਲ ਇਸੇ ਨਿਸ਼ਾਨ ਦੇ ਉੱਤੇ ਉੱਤੇ ਆਪਾਂ ਜਿਹੜਾ ਵਾ ਇਹ ਜਿਹੜੀ ਲੈਸ ਆ ਉਹਨੂੰ ਲਾਵਾਂਗੇ ਬਿਲਕੁਲ ਸਫਾਈ ਨਾਲ। ਵੇਖੋ ਤੁਸੀਂ, ਬਹੁਤ ਵਧੀਆ ਤਰੀਕੇ ਨਾਲ ਇਹ ਲੱਗੂਗੀ ਤੇ ਕੋਈ ਔਖਾ ਕੰਮ ਵੀ ਨਹੀਂ ਆ, ਬਿਲਕੁਲ ਆਸਾਨ ਤਰੀਕੇ ਨਾਲ। ਆਹ ਵੇਖੋ, ਆਪਾਂ ਲਾ ਲੈਂਦੇ। ਇਹ ਲਾਉਣੀ ਕਿਸ ਤਰ੍ਹਾਂ ਵਾ, ਆਹ ਵਾਲੀ ਜਿਹੜੀ ਕਿਨਾਰੀ ਹੈ ਇਹਨੂੰ ਛੱਡ ਕੇ, ਕਿਉਂਕਿ ਇਹ ਜਿਹੜੀ ਵਿੱਚ ਦਿਸੇ ਚੰਗੀ ਨਹੀਂ ਲੱਗਦੀ। ਆਹ ਵਾਲੀ ਚੀਜ਼ ਨੂੰ ਸਾਰੀ ਨੂੰ ਆਪਾਂ ਜਿਹੜਾ ਵਾ ਇਹ ਵਿੱਚ ਦੇ ਲੈਣਾ ਵਾ ਤੇ ਇਹਦੇ ਥੱਲੇ ਥੱਲੇ ਆਪਾਂ ਸਿਲਾਈ ਜਿਹੜੀ ਉਹ ਕਰਨੀ ਹੈ। ਆਹ ਵੇਖੋ, ਇਸ ਤਰ੍ਹਾਂ ਜਿੱਥੇ ਜਿੱਥੇ ਆਪਾਂ ਨਿਸ਼ਾਨ ਲਾਇਆ ਬਿਲਕੁਲ ਉੱਥੇ ਉੱਥੇ ਆਪਾਂ ਮਸ਼ੀਨ ਜਿਹੜੀ ਆ ਉਹ ਕਰ ਲੈਣੀ। ਆਹ ਵੇਖੋ, ਥੋੜ੍ਹਾ ਜਿਹਾ ਜਿਸ ਤਰ੍ਹਾਂ ਇਹ ਹੁਣ ਉੱਪਰ ਚਲੇਗੀ, ਹੈ ਨਾ, ਇਸ ਸਿਲਾਈ ਤੇ। ਜਦੋਂ ਉਹਨੂੰ ਆਪਾਂ ਇਸ ਤਰ੍ਹਾਂ ਕਰਾਂਗੇ ਤੇ ਇਹ ਆਪਣੀ ਕਿਨਾਰੀ ਦਿਸੂਗੀ। ਇਹ ਇਸ ਤਰ੍ਹਾਂ ਨਹੀਂ ਕਰਨੀ ਆਪਾਂ, ਆਪਾਂ ਇਹਨੂੰ ਵਿੱਚ ਦੇਣਾ ਸਾਰੀ। ਤੇ ਜਿੱਥੇ ਆ ਥੋੜ੍ਹਾ ਥੋੜ੍ਹਾ ਕੱਟ ਵਾਲਾ ਨਿਸ਼ਾਨ ਆਉਂਦਾ ਪਿਆ ਉੱਥੇ ਉੱਥੇ ਤੱਕ ਆਪਾਂ ਇਹਦੇ ਉੱਤੇ ਸਿਲਾਈ ਲਾਉਣੀ, ਠੀਕ ਆ। ਕੱਪੜੇ ਨੂੰ ਬਿਲਕੁਲ ਸਿੱਧਾ ਰੱਖਣਾ ਵਾ। ਇਸ ਤੋਂ ਅਗਾੜੀ ਕੀ ਕਰਨਾ ਤੁਹਾਡੇ ਨਾਲ ਆਪਾਂ ਉਹ ਵੀ ਦੱਸਦੇ ਤੁਹਾਨੂੰ। ਇਹ ਆਪਣੀ ਲੱਗ ਗਈ। ਹੁਣ ਇਹਨੂੰ ਕੀ ਕਰਨਾ ਆਪਾਂ, ਇੱਥੋਂ ਜਿੰਨਾ ਵੀ ਤੁਸੀਂ ਮਾਰਜਨ ਲੈਣਾ, ਪੈਰ ਪੈਰ ਦਾ ਲੈਣਾ, ਜਿੰਨਾ ਵੀ ਲੈਣਾ, ਉਹਦੇ ਤੱਕ ਇੱਦਾਂ ਇੱਕ ਕਟਿੰਗ ਕਰ ਲੈਣੀ, ਠੀਕ ਹੈ। ਇਹਨੂੰ ਕੱਟ ਲੈਣਾ। ਬੜਾ ਸੌਖਾ ਤੇ ਆਸਾਨ ਜਿਹਾ ਤਰੀਕਾ ਜੀ, ਤੇ ਲੱਗਦੀ ਵੀ ਬੜੀ ਵਧੀਆ ਸਹੀ ਜੀ। ਹੁਣ ਆਪਾਂ ਇਹਨੂੰ ਕੀ ਕਰਨਾ, ਦੋਵਾਂ ਚੀਜ਼ਾਂ ਦਾ ਸੈਂਟਰ ਪੁਆਇੰਟ, ਚਾਹੇ ਤਾਂ ਤੁਸੀਂ ਇਹ ਕੱਟਣ ਤੋਂ ਪਹਿਲਾਂ ਹੀ ਇਹਦਾ ਇਸ ਤਰ੍ਹਾਂ ਸੈਂਟਰ ਪੁਆਇੰਟ ਕੱਢ ਲਓ, ਜੇ ਨਹੀਂ ਤਾਂ ਆਪਾਂ ਹੁਣ ਕੱਢ ਲੈਂਦੇ। ਇੱਧਰ ਵੇਖੋ, ਜਿੰਨਾ ਵੀ ਆਪਣਾ ਸ਼ਰਟ ਆ, ਤੁਸੀਂ ਇਹਨੂੰ ਸ਼ਰਟ ਹੀ ਮੰਨ ਕੇ ਚੱਲਣਾ ਤੇ ਉਹਨੂੰ ਆਪਾਂ ਇੱਥੋਂ ਸੈਂਟਰ ਜਾਂ ਤੁਸੀਂ ਨਿਸ਼ਾਨ ਲਾ ਲਓ ਜਾਂ ਇੰਨਾ ਨਿੱਕਾ ਜਿਹਾ ਨੋਕ ਲਾ ਲਓ ਉੱਧਰੋਂ ਇਹਦਾ ਜਿਹੜੀ ਆਪਾਂ ਇਹ ਲੈਸ ਲਾਈ ਆ, ਕਿਉਂਕਿ ਫਿਰ ਇਹ ਅਗਾੜੀ ਘਾਟ ਵੱਧ ਦਾ ਜਿਹੜਾ ਨਾ ਕਈਆਂ ਵਾਲੇ ਕਿਸੇ ਵੇਲੇ ਉਹ ਕਿਸੇ ਦਾ ਟੇਢਾ ਜਾਣ ਲੱਗ ਜਾਂਦਾ ਜਾਂ ਰੇਪ ਬਣ ਜਾਂਦੀ, ਉਹ ਨਹੀਂ ਬਣਦਾ। ਆਹ ਵੇਖੋ, ਆਪਾਂ ਇਹਦਾ ਵੀ ਅੱਧ 'ਤੇ ਨਿਸ਼ਾਨ ਲਾ ਲਿਆ ਤੇ ਇਹਦਾ ਵੀ ਅੱਧ 'ਤੇ ਨਿਸ਼ਾਨ ਲਾ ਲਿਆ, ਠੀਕ ਹੈ। ਹੁਣ ਆਪਾਂ ਇਹਨੂੰ ਕੀ ਕਰਨਾ, ਆਹ ਵਾਲੀ ਚੀਜ਼ ਨੂੰ ਜਿਹੜੀ ਇਹਨੂੰ ਇਸ ਤਰ੍ਹਾਂ ਸਿੱਧੀ ਕਰ ਲੈਣਾ। ਵੇਖੋ, ਤੇ ਆਹ ਵਾਲੀ ਚੀਜ਼ ਜਿਹੜੀ ਇਹਦਾ ਵੀ ਸਿੱਧਾ ਬੰਨਾ ਤੇ ਇਹਦਾ ਜਿੱਥੇ ਵੀ ਸੈਂਟਰ ਆਉਂਦਾ ਉੱਥੇ ਆਪਾਂ ਆਪਸ ਵਿੱਚ ਕਰਕੇ ਇਹਦੇ ਉੱਤੇ ਜਿਹੜੀ ਆ ਉਹ ਸਿਲਾਈ ਲਗਾ ਦਾਂਗੇ। ਆਹ ਵੇਖੋ, ਉਧਰੋਂ ਇਹਦਾ ਸੈਂਟਰ, ਉਧਰੋਂ ਆਹ ਵਾਲੀ ਜਿਹੜੀ ਆਪਾਂ ਲੈਸ ਦਾ ਸੈਂਟਰ ਕੀਤਾ ਨਾ ਆਪਾਂ ਇਹਦਾ ਸੈਂਟਰ, ਇਹਨੂੰ ਇਹਦੇ ਤੇ ਇਸ ਤਰ੍ਹਾਂ ਰੱਖ ਲੈਣਾ। ਇਹਦਾ ਤੁਸੀਂ ਪੈਰ ਪੈਰ ਪਹਿਲੋਂ ਹੀ ਛੱਡ ਲੈਣਾ, ਉਹਦਾ ਆਪਾਂ ਬਾਅਦ ਚ ਕੱਟਿਆ, ਇਹਦਾ ਪਹਿਲੋਂ ਹੀ ਪੈਰ ਪੈਰ ਇੱਕ ਛੱਡ ਲੈਣਾ। ਤੇ ਬਹੁਤ ਹੀ ਸੌਖਾ ਜਿਹਾ ਤਰੀਕਾ ਜੀ, ਕਿਸੇ ਬੰਨਿਓ ਘੱਟ ਵੱਧ ਨਹੀਂ ਹੁੰਦਾ, ਠੀਕ ਹੈ ਨਾ। ਇੱਧਰੋਂ ਘੱਟ ਵੱਧ ਹੋਊਗਾ ਤੇ ਉੱਧਰੋਂ, ਜੋ ਕਿ ਜਦੋਂ ਆਪਾਂ ਸੈਂਟਰ ਨੂੰ ਸੈਂਟਰ ਨਾਲ ਮਿਲਾ ਲਿਆ, ਫਿਰ ਇੱਕੋ ਜਿਹਾ ਜਿਹੜੇ ਆਪਣੀ ਇਹ ਸਫਾਈ ਦੇ ਨਾਲ ਲੱਗੂਗੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਸਿੱਧੀ ਕਰਕੇ ਵੀ ਦਿਖਾਵਾਂਗੇ ਕਿ ਕਿੰਨਾ ਵਧੀਆ ਜਿਹੜਾ ਲੱਗਦਾ ਵਾ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਥੋੜ੍ਹੀ ਬਹੁਤੀ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਮੇਰੀ ਵੀਡੀਓ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਲੱਗੀ। ਆਪਣੇ ਆਪ ਹੀ ਮਤਲਬ ਇੱਥੇ ਇੱਥੇ ਜਿਹੜੀ ਉਹ ਸਿਲਾਈ ਜਿਹੜੀ ਆ ਉਹ ਆ ਜਾਂਦੀ ਹੈ। ਜੇ ਤੁਹਾਨੂੰ ਹੋਰ ਵੀ ਕਿਸੇ ਚੀਜ਼ ਦੀ ਵੀਡੀਓ ਚਾਹੀਦੀ ਹੋਈ, ਤੁਸੀਂ ਕਮੈਂਟ ਕਰਿਓ, ਆਪਾਂ ਜ਼ਰੂਰ ਬਣਾਵਾਂਗੇ। ਭਾਵੇਂ ਆਪਾਂ ਨੂੰ ਕੋਈ ਇੱਕ ਜਣਾ ਹੀ ਕਵੇ, ਆਪਾਂ ਉਹਦੇ ਮਤਲਬ ਉਹਦੇ ਕਹਿਣ ਤੇ ਵੀ ਇੱਕ ਹੀ ਕਮੈਂਟ ਹੋਵੇ, ਆਪਾਂ ਤਾਂ ਵੀ ਉਹਨੂੰ ਮਤਲਬ ਉਹਨਾਂ ਵਾਸਤੇ ਵੀਡੀਓ ਜਿਹੜੀ ਉਹ ਲੈ ਕੇ ਆਉਂਦੇ ਆ। ਦੇਖੋ ਹੁਣ ਤੁਸੀਂ ਇਹਦੇ ਵਿੱਚ ਕੋਈ ਨਹੀਂ ਉਹ ਦਿਸਦਾ ਪਿਆ ਨਾ, ਬਿਲਕੁਲ ਵਧੀਆ ਤਰੀਕੇ ਦੇ ਨਾਲ ਲੱਗ ਗਈ। ਤੇ ਆਹ ਵੇਖੋ, ਆਪਣਾ ਕੱਪੜਾ ਵੀ ਜਿਹੜਾ ਦੋਵਾਂ ਸਾਈਡਾਂ ਤੋਂ ਬਿਲਕੁਲ ਬਰਾਬਰ ਆਇਆ। ਤੇ ਇਹਦੇ ਉੱਤੇ ਜੇ ਤੁਸੀਂ ਇੱਦਾਂ ਬੈਠਵੀਂ ਸਿਲਾਈ ਵੀ ਲਾਉਣੀ ਆ, ਉਹ ਵੀ ਤੁਸੀਂ ਲਾ ਸਕਦੇ ਜੇ। ਇਸ ਤਰੀਕੇ ਨਾਲ ਇਹਨੂੰ ਕਰ ਲੈਣਾ। ਜੇ ਇਹਦੇ ਉੱਪਰ ਥੱਲੇ ਵੀ ਤੁਸੀਂ ਲਾਉਣੀ ਚਾਹੁੰਦੇ ਜੇ ਲੈਸ ਵਗੈਰਾ, ਤਾਂ ਉਹ ਵੀ ਤੁਸੀਂ ਲਾ ਸਕਦੇ ਜੇ। ਇਸ ਤਰ੍ਹਾਂ ਕਰਕੇ ਬੜੇ ਆਰਾਮ ਨਾਲ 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 ਤੁਸੀਂ ਇਹਦੇ ਸਿਲਾਈ ਜਿਹੜੀ ਆ ਉਹ ਲਾ ਲਓ। ਬਟਸ ਵਿੱਚ ਇਦਾਂ ਦਿਸਣਗੇ ਕਿ ਇਕੱਲੇ ਫਲਾਵਰ ਹੀ ਹੁੰਦੇ ਜੀ, ਇੰਨੀ ਵਧੀਆ ਸਫਾਈ ਦੇ ਨਾਲ ਇਹ ਲੱਗਦੀ ਹੈ। ਇਸੇ ਤਰ੍ਹਾਂ ਹੀ ਆਪਾਂ ਇਸ ਤਰੀਕੇ ਇੱਧਰੋਂ ਵੀ ਲਾ ਲਾਂਗੇ ਇੱਕ ਸਿਲਾਈ ਆ ਆਪਣੀ ਲੱਗ ਗਈ। ਤੇ ਇਸ ਤਰ੍ਹਾਂ ਲੱਗਦਾ ਨਹੀਂ ਵੀ ਉਹਦੇ ਵਿੱਚ ਜਿਹੜੀ ਉੱਪਰ ਨੀਚੇ ਵਾਲੀ ਕੰਨੀ ਆ ਉਹ ਕਿਤੇ ਨਹੀਂ ਦਿਸਦੀ, ਹਨਾ। ਇਸ ਤਰ੍ਹਾਂ ਲੱਗਦਾ ਵੀ ਬਿਲਕੁਲ ਫੁੱਲ ਜਿੱਦਾਂ ਵਿੱਚ ਨਾ ਇਕੱਲੇ ਫਲਾਵਰ ਹੀ ਹੁੰਦੇ ਆ। ਆਹ ਵੇਖੋ, ਲੈਸ ਦੇ ਵਿੱਚ ਜਿਵੇਂ ਇਕੱਲੇ ਫਲਾਵਰ ਹੀ ਹੁੰਦੀ ਆ, ਕਿਨਾਰੀ ਦਿਸਦੀ ਨਹੀਂ ਆ। ਬੈਕ ਸਾਈਡ ਵੀ ਤੁਹਾਨੂੰ ਦਿਖਾ ਦਈਏ, ਇੱਧਰ ਵੇਖੋ, ਆ ਬੈਕ ਸਾਈਡ ਤੇ ਵੀ ਆਪਣੀਆਂ ਦੋਵੇਂ ਸਾਈਡਾਂ ਜਿਹੜੀ ਇੱਧਰ ਭਾਵੇਂ ਇਹਨੂੰ ਇੰਟਰਲੋਕ ਵਗੈਰਾ ਕੁਛ ਨਾ ਕਰੋ ਤਾਂ ਵੀ ਇੱਕ ਮਤਲਬ ਆਪਣੇ ਆਪ ਹੀ ਇਹ ਵਧੀਆ ਬੈਠ ਗਈਆਂ, ਹਨਾ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਰੀ ਵੀਡੀਓ ਵੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।